ਕਿਸਾਨ ਭਰਾਵੋ, ਇਹ ਅੱਜ ਦਾ ਜਾਮ ਅਚਾਨਕ ਉਲੀਕਿਆ ਹੋਇਆ ਪ੍ਰੋਗਰਾਮ ਹੈ, ਜਿਹੜਾ ਤੇਰਾਂ ਤਰੀਕ ਨੂੰ ਕੁਝ ਜਥੇਬੰਦੀਆਂ ਨੇ ਦਿੱਲੀ ਜਾਣ ਦਾ ਸੱਦਾ ਦਿੱਤਾ ਹੈ। ਪਹਿਲਾਂ ਮੈਂ ਤੁਹਾਨੂੰ ਸਾਫ਼ ਕਰਾਂ, ਇਹ ਜਥੇਬੰਦੀਆਂ ਸੰਯੁਕਤ ਮੋਰਚੇ 'ਚ ਸ਼ਾਮਲ ਨਹੀਂ। ਇਹ ਦਿੱਲੀ ਮੋਰਚੇ ਤੋਂ ਬਾਅਦ ਇਹਨਾਂ ਜਥੇਬੰਦੀਆਂ ਨੇ ਆਪਣਾ ਅੱਡ ਮੋਰਚਾ ਬਣਾ ਲਿਆ ਸੀ। ਉਹ ਦਿੱਲੀ ਦੀਆਂ ਮੰਗਾਂ ਤੇ ਆਪਣੇ ਤੌਰ ਤੇ ਸੰਘਰਸ਼ ਕਰ ਰਹੇ ਨੇ। ਸੰਯੁਕਤ ਮੋਰਚਾ ਭਾਰਤ ਇਹੀ ਦਿੱਲੀ ਵਾਲੀਆਂ ਮੰਗਾਂ ਤੇ ਆਪਦੇ ਤੌਰ ਤੇ ਸੰਘਰਸ਼ ਕਰਦਾ ਹੈ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਲੜਾਈ ਲੜਨ ਦਾ ਤੁਸੀਂ ਪ੍ਰੋਗਰਾਮ ਦੇ ਅਧਿਕਾਰ ਰੱਖਦੇ ਹੋ ਦੇਣ ਦੇ, ਤੁਸੀਂ ਲੜੋ, ਤੁਹਾਡਾ ਹੱਕ ਹੈ। ਤੁਹਾਡੇ ਪ੍ਰੋਗਰਾਮ ਮੁਤਾਬਕ ਜੋ ਕੁਝ ਵਾਪਰੂਗਾ ਉਹਦੇ ਮੁਤਾਬਕ ਅਸੀਂ ਸੋਚ ਲਾਂਗੇ। ਉਹਨਾਂ ਦਾ ਜਵਾਬ ਸੀ ਵੀ ਜੇ ਸਾਡੇ ਨਾਲ ਧੱਕਾ ਹੋਇਆ ਫਿਰ ਤੁਸੀਂ ਸਾਡੀ ਹਮਾਇਤ ਕਰਨੋਂ ਰੋਕ ਨਹੀਂ ਸਕਦੇ। ਉਹਨਾਂ ਦਾ ਇਹ ਜਾਇਜ਼ਾ ਠੀਕ ਸੀ, ਕਿਉਂਕਿ ਉਹ ਜਥੇਬੰਦੀ ਸਰਜੀਤ ਫੂਲ ਵਾਲੀ ਸੀ ਜਿਹੜੀ ਆਪਣੇ ਨਾਲ ਗੱਲ ਕਰਨ ਆਈ ਸੀ। ਇਹ ਗੱਲ ਤੇ ਉੱਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਵਖਰੇਵੇਂ ਨੇ ਤੁਹਾਡੇ ਨਾਲ, ਉਹ ਛੋਟੇ ਨੇ। ਜੇ ਸਰਕਾਰ ਕਿਸੇ ਤੇ ਵੀ ਜ਼ਬਰ ਕਰਦੀ ਹੈ, ਤੁਸੀਂ ਤਾਂ ਫੇਰ ਵੀ ਸਾਡੇ ਯੁੱਧ ਸਾਥੀ ਰਹੇ ਹੋ। ਤੁਹਾਡੀ ਹਮਾਇਤ ਤੇ ਤੁਹਾਡੀ ਇਹ ਜ਼ਬਰ ਦਾ ਵਿਰੋਧ ਤਾਂ ਅਸੀਂ ਕਰਾਂਗੇ ਕਰਾਂਗੇ। ਉਹ ਲੋਕ ਜਿਹੜੇ ਸਾਨੂੰ ਗਾਲਾਂ ਦਿੰਦੇ ਰਹੇ ਨੇ ਹੁਣ ਤੱਕ, ਜੇ ਕੱਲ ਨੂੰ ਉਹਨਾਂ ਤੇ ਵੀ ਜ਼ਬਰ ਹੋਇਆ, ਅਸੀਂ ਉਦੋਂ ਵੀ ਸਰਕਾਰ ਦੇ ਜ਼ਬਰ ਦਾ ਵਿਰੋਧ ਕਰਾਂਗੇ। ਕਿਹੜੀਆਂ ਗੱਲਾਂ ਕਰਦੇ ਹੋ ਭਲਾ ਤੁਸੀਂ ਸਾਨੂੰ? ਤੇਰਾਂ ਤਰੀਕ ਨੂੰ ਤੁਹਾਡੇ ਇੱਥੇ ਅਟੈਕ ਹੋਇਆ, ਚੌਦਾਂ ਨੂੰ ਅਸੀਂ ਮੀਟਿੰਗ ਕਰਕੇ ਗਿਆਰਾਂ ਵਜੇ ਐਲਾਨ ਕਰਤਾ ਤੇ ਪੰਦਰਾਂ ਨੂੰ ਅਸੀਂ ਰੇਲ ਦੀ ਲਾਈਨ ਤੇ ਬੈਠੇ ਹਾਂ। ਕੱਲ ਵੀ ਸਾਡੇ ਧਰਨੇ 'ਚ ਬੈਠੇ ਸੀ ਕਿਸਾਨ, ਅੱਜ ਰੇਲ ਦੀ ਲਾਈਨ ਤੇ ਨੇ ਤੇ ਕੱਲ ਨੂੰ ਸੜਕਾਂ ਤੇ ਹੋਵਾਂਗੇ। ਹੁਣ ਸਾਨੂੰ ਸਵਾਲ ਕਰੀ ਜਾਂਦਾ ਇੱਕ ਹਿੱਸਾ ਇੱਥੇ ਸੋਸ਼ਲ ਮੀਡੀਆ ਤੇ, ਉਹਦਾ ਇਹੀ ਕੰਮ ਹੈ ਗਦਾਰ ਕਹਿਣਾ, ਗਾਲ ਕੱਢਣਾ, ਉਹਨਾਂ ਦਾ ਇਹ ਪੇਸ਼ਾ ਹੈ। ਉਹਨਾਂ ਨੇ ਹਮੇਸ਼ਾ ਇਹ ਕਹਿਣਾ ਇਹ ਗਦਾਰ ਨੇ, ਇਹ ਡਰ ਗਏ।
ਇਹ ਤਾਂ ਵਿਕ ਗਏ। ਕਿੰਨੀ ਵਾਰ ਗਾਲਾਂ ਮਿਲੀਆਂ ਨੇ। ਛੱਬੀ ਨਵੰਬਰ ਨੂੰ ਖਨੌਰੀ ਤੋਂ ਗਾਹਾਂ ਇਹ ਜਾਣ ਨੂੰ ਤਿਆਰ ਨਹੀਂ ਸੀ। ਕਿਹਨੂੰ ਪਤਾ ਬਈ ਇਹ ਗੱਲ ਦਾ? ਦੋਸ਼ੀ ਅਸੀਂ, ਨੁਕਸ ਸੰਯੁਕਤ ਮੋਰਚੇ 'ਚ ਸ਼ਾਮਲ ਜਥੇਬੰਦੀਆਂ ਦਾ। ਆਪ ਉਹ ਤੇ ਪੂਰਾ ਨਹੀਂ ਉਤਰ ਸਕੇ, ਅਸੀਂ ਪੂਰਾ ਉਤਰੇ, ਸਾਨੂੰ ਗਾਲਾਂ ਮਿਲੀਆਂ। ਜਦੋਂ ਉਹ ਟੱਪ ਗਏ ਫਿਰ ਦੂਜੇ ਦਿਨ ਆਪਾਂ ਵੀ ਗਏ ਆ। ਦਿੱਲੀ ਮੋਰਚੇ 'ਚ ਕੋਈ ਇੱਕ ਜਥੇਬੰਦੀ ਗਿਣਿਆ ਦੇ ਕਿ ਕਿਸੇ ਤੇ ਜ਼ਬਰ ਹੋਇਆ ਹੋਵੇ ਤੇ ਤੁਸੀਂ ਉਹਨਾਂ ਦੀ ਹਮਾਇਤ ਕੀਤੀ ਹੋਵੇ। ਪੁੱਛ ਲਓ ਐਸੇ ਜਗਜੀਤ ਸਿੰਘ ਨੂੰ ਕਿ ਤੇਰੇ ਸਾਹਮਣੇ ਤੇ ਤੋਂ ਚਾਰ ਕਰਮਾਂ ਦੂਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਉੱਤੇ ਬੀਜੇਪੀ ਦੇ ਗੁੰਡਿਆਂ ਨੇ ਅਟੈਕ ਕੀਤਾ, ਦੱਸੋ ਤੁਸੀਂ ਹਮਾਇਤ ਤੇ ਗਏ ਸੀ? ਇੱਥੋਂ ਇੱਥੋਂ ਚਾਰ ਕਰਮਾਂ ਤੇ ਤੁਹਾਡੇ ਸਾਹਮਣੇ ਇੱਕ ਜਥੇਬੰਦੀ ਨੂੰ ਬੀਜੇਪੀ ਦੇ ਗੁੰਡੇ ਕੁੱਟ ਰਹੇ ਨੇ, ਤੁਸੀਂ ਆਪਦੇ ਕੇਡਰ ਨੂੰ ਕਹਿ ਰਹੇ ਹੋ ਵੀ ਤੁਸੀਂ ਨਹੀਂ ਜਾਣਾ। ਆ ਸਾਡੀ ਜ਼ਮੀਰ ਨਹੀਂ ਕਹਿੰਦੀ ਵੱਡੇ ਬਹਾਦਰੋ। ਅਸੀਂ ਤੇਰਾਂ ਸੌ ਬੰਦਾ ਲੈ ਕੇ ਪਚਵੰਜਾ ਕਿਲੋਮੀਟਰ ਤੋਂ ਦੂਰ ਤੇਰਾਂ ਸੌ ਬੰਦਾ ਲੈ ਕੇ, ਟਰਾਲੀਆਂ ਲੈ ਕੇ ਗਾਜੀਪੁਰ ਬਾਰਡਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਮਦਦ ਤੇ ਗਏ ਆ, ਤੇ ਤੁਸੀਂ ਸਾਨੂੰ ਗਦਾਰ ਕਹਿੰਦੇ ਹੋ ਬਈ? ਪਤਾ ਤੁਹਾਨੂੰ ਜਦੋਂ ਸ਼ਾਹਜਹਾਨਪੁਰ ਦੇ ਬਾਰਡਰ ਦੇ ਉੱਤੇ ਰਾਜਸਥਾਨ ਦੇ ਸਾਥੀਆਂ ਨੇ ਐਸਕੇਐਮ ਦੀ ਮੀਟਿੰਗ 'ਚ ਆ ਕੇ ਰੱਖਿਆ ਕਿ ਸਾਡਾ ਰਾਸ਼ਨ ਬੰਦ ਕਰਤਾ, ਸਾਡੀ ਸਪਲਾਈ ਬੰਦ ਕਰਤੀ, ਐਸਕੇਐਮ ਸਾਡੀ ਹਮਾਇਤ ਕਰੇ। ਐਸਕੇਐਮ ਦੇ ਵਿੱਚੋਂ ਜਦੋਂ ਕੋਈ ਹੰਗਾਰਾ ਨਾ ਮਿਲਿਆ ਤਾਂ ਅਸੀਂ ਕਿਹਾ ਰਣਜੀਤ ਰਾਜੂ ਨੂੰ, ਜਿਹੜਾ ਇਹ ਮੋਰਚੇ ਸ਼ਾਮਲ ਹੈ, ਕਿ ਅਸੀਂ ਕੱਲ ਨੂੰ ਆਵਾਂਗੇ ਬਾਈ, ਰਾਸ਼ਨ ਵੀ ਲੈ ਕੇ ਆਵਾਂਗੇ, ਬੰਦੇ ਵੀ ਲੈ ਕੇ ਆਵਾਂਗੇ। ਰਾਤ ਨੂੰ ਵੀਡੀਓ ਪਾਈ ਕਿ ਇੱਕ ਹਜ਼ਾਰ ਬੰਦਾ ਸਾਡਾ ਕੱਲ ਨੂੰ ਸ਼ਾਹਜਹਾਂਪੁਰ ਦਾ ਨਾਕਾ ਭੰਨ ਕੇ ਉਹਨਾਂ ਨੂੰ ਰਾਸ਼ਨ ਸਪਲਾਈ ਕਰੂਗਾ, ਹਰਿਆਣੇ ਦੀ ਪੁਲਿਸ ਖਬਰਦਾਰ ਰਹੇ, ਅਸੀਂ ਕੱਲ ਨੂੰ ਆ ਰਹੇ ਹਾਂ। ਅੱਠ ਨਹੀਂ ਵਜੇ ਸਵੇਰੇ, ਸਵੇਰੇ ਅੱਠ ਵਜੇ ਸੁਨੇਹਾ ਆ ਗਿਆ ਕਿ ਪੁਲਿਸ ਨੇ ਨਾਕੇ ਚੱਕ ਤੇ ਆਪਣੇ ਬੰਦੇ ਫੇਰ ਵੀ ਜਾ ਕੇ ਟਰਾਲੀਆਂ ਭਰ ਕੇ ਉਹਨਾਂ ਨੂੰ ਰਾਸ਼ਨ ਦੇ ਕੇ ਆਏ। ਐ ਹਮਾਇਤ ਕਰਦੇ ਹਾਂ।
ਸਾਰੇ ਜਹਾਨ ਨੂੰ ਪਤਾ ਹੈ ਕਿ ਅਠਾਈ ਤਰੀਕ ਨੂੰ ਗਾਜੀਪੁਰ ਦੇ ਉੱਤੇ ਜਦੋਂ ਟਿਕੈਤ ਨੇ ਅਥਰੂ ਸਿੱਟੇ ਨੇ, ਦੱਸ ਦੇ ਭਾਰਤ ਦੀ ਕਿਹੜੀ ਜਥੇਬੰਦੀ ਉਹਨਾਂ ਦੀ ਹਮਾਇਤ ਤੇ ਗਈ ਹੈ। ਪੰਦਰਾਂ ਸੌ ਬੰਦਾ ਲੈ ਕੇ ਇੱਕ ਸੌ ਵੀਹ ਕਿਲੋਮੀਟਰ ਦੂਰ ਪੈਂਦਾ ਗਾਜੀਪੁਰ ਸਾਡੇ ਤੋਂ, ਪੰਦਰਾਂ ਸੌ ਬੰਦਾ ਲੈ ਕੇ ਅਸੀਂ ਗਾਜੀਪੁਰ ਦੀ ਹੱਦ ਦੇ ਉੱਤੇ ਉਹਨਾਂ ਦੀ ਹਮਾਇਤ ਕਰਨ ਗਏ ਆ। ਅਸੀਂ ਤਾਂ ਡਰਪੋਕ ਆ, ਅਸੀਂ ਤਾਂ ਗਦਾਰ ਆ। ਇਹ ਅਸੀਂ ਤੁਹਾਡੀ ਖਾਤਰ ਨਹੀਂ ਸਾਥੀਓ ਕੀਤਾ, ਇਹ ਤੁਹਾਡੀ ਖਾਤਰ ਨਹੀਂ ਕੀਤਾ। ਉਹ ਸਰੂਤੀ ਇੱਕ ਅਰੋੜੇ ਦੀ ਕੁੜੀ ਹੈ, ਉਹ ਕੋਈ ਜਥੇਬੰਦੀ ਦੀ ਕੁੜੀ ਨਹੀਂ, ਉਹ ਕਿਸੇ ਸ਼ਰੀਕ ਦੀ ਕੁੜੀ ਨਹੀਂ, ਉਹ ਕਿਸੇ ਰਿਸ਼ਤੇਦਾਰ ਦੀ ਕੁੜੀ ਨਹੀਂ। ਫਰੀਦਕੋਟ ਦੇ ਗੁੰਡਿਆਂ ਨੇ ਉਹ ਤੇ ਜ਼ਬਰ ਕੀਤਾ ਤੇ ਅਸੀਂ ਜਥੇਬੰਦਕ ਹੋ ਕੇ ਉਹਦੀ ਮਦਦ ਤੇ ਗਏ ਤੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ ਨਿਸ਼ਾਨ ਹੋ ਰਹੇ ਜਿਹੜੇ ਸੁਖਬੀਰ ਹੋਰਾਂ ਦੀ ਪਿੱਠ ਤੇ ਖੜੇ ਸੀ, ਤੇ ਅਸੀਂ ਗਦਾਰ ਹਾਂ। ਸਰਜੀਤ ਫੂਲ ਨੂੰ ਪੁੱਛ ਲਓ, ਉਦੋਂ ਜਦੋਂ ਜੇਲ੍ਹ ਹੋਈ ਹੈ ਉਹਨੂੰ ਪੁਲਿਸ ਨੇ ਫੜ ਕੇ ਕੁੱਟਿਆ, ਉਹਨੇ ਤਸ਼ੱਦਦ ਕੀਤਾ, ਉਹਦੇ ਝੂਠੇ ਪਰਚੇ ਪਾਏ। ਸਾਡੇ ਨਾਲ ਉਹ ਸਾਥੀ ਦੀ ਐ ਸੀ, ਸਾਡੇ ਨਾਲ ਬੋਲਦਾ ਵੀ ਨਹੀਂ ਸੀ, ਸਾਡੇ ਤੇ ਨਿੰਦਦਾ ਸੀ, ਸਟੇਜਾਂ ਤੋਂ ਬੋਲਦਾ ਸੀ, ਪਰ ਅਸੀਂ ਇਸ ਗੱਲ ਨੂੰ ਨਹੀਂ ਦੇਖਿਆ ਕਿ ਸਰਜੀਤ ਸਾਡੇ ਬਾਰੇ ਕੀ ਬੋਲਦਾ ਹੈ। ਅਸੀਂ ਇਹ ਦੇਖਿਆ ਵੀ ਸਾਡਾ ਸੰਘਰਸ਼ੀ ਸਾਥੀ ਹੈ, ਸਾਡੇ ਨਾਲ ਲੜਦਾ ਰਿਹਾ, ਸਾਡੇ ਨਾਲ ਖੜਦਾ ਰਿਹਾ, ਇਹਦੇ ਵਿਚਾਰ ਠੀਕ ਨੇ, ਇਹ ਕਿਸਾਨਾਂ ਮਜ਼ਦੂਰਾਂ ਦਾ ਹਾਮੀ ਹੈ, ਇਸ ਕਰਕੇ ਇਹਦੇ ਤੇ ਜ਼ਬਰ ਨਹੀਂ ਚੱਲਿਆ ਜਾਊਗਾ। ਬਠਿੰਡੇ ਮੋਰਚਾ ਲਾ ਕੇ ਸਰਜੀਤ ਫੂਲ ਨੂੰ ਜੇਲ੍ਹ ਦੇ ਵਿੱਚੋਂ ਕੱਢ ਕੇ ਲਿਆਂਦਾ। ਅਸੀਂ ਗਦਾਰ ਹਾਂ? ਤੁਸੀਂ ਸਾਨੂੰ ਗਦਾਰਾਂ ਦਾ, ਤੁਸੀਂ ਸਾਨੂੰ ਡਰਪੋਕਾਂ ਦਾ ਇਹ ਨਾਰਾ ਦਿੰਦੇ ਹੋ। ਓਏ ਦੱਸ ਦਿਓ, ਸਾਡੇ ਤੇ ਨੌ ਨਵੰਬਰ ਦੋ ਹਜ਼ਾਰ ਨੌ ਨੂੰ ਪੁਲਿਸ ਨੇ ਡਾਂਗਾਂ ਮਾਰੀਆਂ, ਸਾਡੇ ਸਿਰ ਪਾੜਤੇ, ਸਾਡੇ ਦੋ ਬੰਦੇ ਸ਼ਹੀਦ ਹੋ ਗਏ, ਸੱਤਰ ਬੰਦਿਆਂ ਦੇ ਬਲੰਟ ਕਰਤੇ। ਸੋ ਤੋਂ ਟੁੱਟ ਜੇ ਤੁਹਾਡੀ ਕਲਮ ਜੇ ਇੱਕ ਵੀ ਜਥੇਬੰਦੀ ਨੇ ਸਾਡੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਹੋਵੇ। ਦੱਸ ਦਿਓ ਕਿਹੜੀ ਜਥੇਬੰਦੀ ਬਾਈ ਸਾਡੀ ਸਪੋਰਟ ਤੇ ਆਈ ਸੀ? ਦੋ ਹਜ਼ਾਰ ਸੱਤ ਦੇ ਵਿੱਚ ਛੰਨਾ ਦੇ ਵਿੱਚ ਦਿਨ ਦਿਹਾੜੇ ਟੱਕਰ ਹੋਈ ਆ, ਦਿਨ ਦੇ ਦੋ ਵਜੇ ਪੁਲਿਸ ਦੇ ਨਾਲ ਟੱਕਰ ਹੋਈ ਹੈ, ਟੱਕਰ 'ਚ ਪੁਲਿਸ ਭੱਜੀ ਹੈ, ਸਾਡੇ ਬੰਦੇ ਜ਼ਖਮੀ ਹੋਏ ਨੇ, ਅਸੀਂ ਸੱਤਰ ਬੰਦੇ ਜ਼ਖਮੀ ਇਹ ਪੁਲਿਸ ਦੀ ਗਿਰਫਤ ਤੋਂ ਬਚਦੇ ਹੋਏ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਤੇ ਉਦੋਂ ਛੇ ਦਿਨਾਂ ਬਾਅਦ ਅਸੀਂ ਔਰਤਾਂ ਦਾ ਇਕੱਠ ਰੱਖਿਆ। ਦੱਸ ਦਿਓ ਬਾਈ ਕਿਹੜੀ ਜਥੇਬੰਦੀ ਸਾਡੀ ਹਮਾਇਤ ਤੇ ਆਈ ਸੀ ਤੁਹਾਡੇ ਵਿੱਚੋਂ? ਦੱਸ ਦਿਓ, ਤੁਸੀਂ ਤਾਂ ਬਹਾਦਰ ਹੋ, ਅੱਜ ਦਾ ਡਰਪੋਕ ਆ। ਉਹ ਦੋ ਹਜ਼ਾਰ ਚਾਰ ਦੇ ਵਿੱਚ ਬਿਜਲੀ ਦੇ ਬਿੱਲ ਭਰਨ ਦੇ ਵਾਸਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਮਾਨਾ ਵਾਲੇ ਰੇਲਵੇ ਸਟੇਸ਼ਨ ਤੇ ਸਟਾਫ ਦੀ ਗੱਡੀ ਜਾਮ ਕੀਤੀ ਸੀ।
ਤੇ ਪੂਰਾ ਇਕੱਠ ਸੀਗਾ, ਉੱਥੇ ਗੋਲੀ ਚੱਲੀ, ਉੱਥੇ ਲਾਠੀ ਚਾਰਜ ਹੋਇਆ, ਇੱਕ ਬੰਦਾ ਸ਼ਹੀਦ ਹੋ ਗਿਆ। ਅਠਤਾਲੀ ਘੰਟਿਆਂ ਦਾ ਜਾਮ, ਅਸੀਂ ਲਾਸ਼ ਰੇਲ ਦੀ ਲਾਈਨ ਤੇ ਰੱਖੀ ਤੇ ਸਾਡੇ ਤੇ ਤਿੰਨ ਸੌ ਸੱਤ ਦੇ ਮਰਡਰ ਦੇ ਪਰਚੇ ਪਾਏ। ਮੈਨੂੰ ਦੱਸ ਦਿਓ ਬਾਈ, ਕਿਹੜੀ ਜਥੇਬੰਦੀ ਸਾਡੀ ਹਮਾਇਤ ਤੇ ਆਈ ਸੀ? ਤੁਸੀਂ ਸਾਨੂੰ ਡਰਪੋਕ ਕਹਿੰਦੇ ਹੋ, ਓਏ ਤੁਸੀਂ ਸਾਨੂੰ ਗਦਾਰ ਕਹਿੰਦੇ ਹੋ। ਅਸੀਂ ਕਦੇ ਪਿੱਛੇ ਨਹੀਂ ਹਟੇ। ਦੱਸ ਦਿਓ ਪੰਜਾਬ ਦੇ ਵਿੱਚ ਕਿਹੜੀ ਜਥੇਬੰਦੀ ਹੈ ਜਿਹੜੀ ਸੰਘਰਸ਼ ਕਰਦੀ ਹੈ ਤੇ ਸੰਘਰਸ਼ ਕਰਦੀ ਦੀ ਅਸੀਂ ਹਮਾਇਤ ਨਹੀਂ ਕੀਤੀ? ਜੇ ਵਿਦਿਆਰਥੀ ਲੜੇ ਨੇ ਤਾਂ ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਜੇ ਮਜ਼ਦੂਰ ਲੜੇ ਨੇ, ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਜੇ ਅਧਿਆਪਕ ਲੜੇ ਨੇ, ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਜੇ ਆਂਗਣਵਾੜੀ ਕੁੜੀਆਂ ਲੜੀਆਂ ਨੇ, ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਜੇ ਬਿਜਲੀ ਕਾਮੇ ਲੜੇ ਨੇ, ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਤੁਸੀਂ ਤਾਂ ਸਾਡੇ ਕਿਸਾਨ ਭਰਾਓ, ਅਸੀਂ ਸੋਡੀ ਹਮਾਇਤ ਤੇ ਨਹੀਂ ਆਏ, ਅਸੀਂ ਸੰਘਰਸ਼ੀ ਲੋਕਾਂ ਤੇ ਹੁੰਦੇ ਜ਼ਬਰ ਦੇ ਖਿਲਾਫ ਆਏ ਹਾਂ। ਅਸੀਂ ਨਹੀਂ ਕਹਿੰਦੇ ਕਿ ਤੁਹਾਡੇ ਨਾਲ ਸਾਡੇ ਰਿਸ਼ਤੇ ਤੇ ਸਾਡੀ ਨੀਤੀ ਦਾ ਬਹੁਤ ਨੇੜਤਾ ਬਣ ਗਈ। ਇਹ ਦੂਰੀ ਦੂਰੀ ਰਹਿਣੀ ਹੈ, ਇਹ ਦੂਰੀ ਨੂੰ ਕੋਈ ਮਿਟਾ ਨਹੀਂ ਸਕਦਾ। ਇਹ ਮਿਟੂਗੀ ਉਦੋਂ ਜਦੋਂ ਅਸੀਂ ਬੈਠ ਕੇ ਆਪਣੀ ਨੀਤੀਆਂ ਦੇ ਵਿੱਚ ਸੁਧਾਰ ਕਰ ਲਿਆ। ਇਹ ਦੂਰੀ ਨਹੀਂ। ਅਸੀਂ ਸੋਡੀ ਹਮਾਇਤ ਤੇ ਨਹੀਂ ਮਿੱਤਰੋ ਆਏ, ਅਸੀਂ ਸੋਡੀ ਖਾਤਰ ਰੇਲਾਂ ਦੀਆਂ ਲਾਈਨਾਂ ਨਹੀਂ ਨੱਪੀਆਂ। ਅਸੀਂ ਤਾਂ ਜ਼ਬਰ ਦਾ ਵਿਰੋਧ ਕੀਤਾ ਹੈ, ਇਹ ਹਾਕਮਾਂ ਦਾ ਘਮੰਡ ਤੋੜਨ ਦਾ ਵਿਰੋਧ ਕੀਤਾ ਹੈ। ਅੱਜ ਦਾ ਸੰਯੁਕਤ ਮੋਰਚੇ ਦੀਆਂ ਮੰਗਾਂ ਦਾ ਸਮਰਥਨ ਕੀਤਾ, ਉਹਦੇ ਤੇ ਲੜਾਈ ਲੜਨ ਦਾ ਸਾਡਾ ਬੀੜਾ ਚੁੱਕਿਆ ਹੋਇਆ। ਇਹ ਬੀੜਾ ਬਾਈ ਚੁੱਕਿਆ ਰਹੂਗਾ। ਸਾਨੂੰ ਇੱਕ ਸਵਾਲ ਕਰਦਾ ਮੀਡੀਆ ਕਿ ਬਹੁਤ ਲੇਟ ਆਏ। ਓ ਸ਼ਾਬਾਸ਼ ਏ ਮਿੱਤਰਾ, ਬਹੁਤ ਲੇਟ ਆਏ। ਅਸੀਂ ਅੱਖਾਂ ਮੀਚ ਕੇ ਪ੍ਰੋਗਰਾਮ ਨਹੀਂ ਕਰਦੇ। ਓ ਤੁਸੀਂ ਤਾਂ ਜਦੋਂ ਮਰਜੀ ਜਦੋਂ ਮਰਜੀ ਇਕੱਠ ਦੇਖ ਕੇ ਝੁਕ ਜਾਂਦੇ ਹੋ। ਅਸੀਂ ਗਾਲਾਂ ਖਾ ਰਹੇ ਆ, ਪਰ ਅਸੀਂ ਸੋਚ ਕੇ ਪੈਰ ਧਰਦੇ। ਤੁਸੀਂ ਤਾਂ ਸਾਨੂੰ ਉਦੋਂ ਵੀ ਕਹਿੰਦੇ ਸੀ ਕਿ ਪਰਮਿੰਦਰ ਝੋਟਾ, ਉਹਦੇ ਤੇ ਜ਼ਬਰ ਹੋ ਗਿਆ, ਉਹਨੂੰ ਛੁਡਾਉਣ ਵਾਸਤੇ ਆ ਜਾਓ। ਉਹਦੀ ਗੱਲ ਠੀਕ ਸੀ ਵੀ ਨਸ਼ਿਆਂ ਵਾਸਤੇ ਬੋਲਦਾ ਸੀ, ਪਰ ਉਹਦਾ ਤਰੀਕਾ ਕੀ ਸੀ ਬਾਈ? ਅਸੀਂ ਨਹੀਂ ਗਏ, ਸਾਰੀਆਂ ਜਥੇਬੰਦੀਆਂ ਗਈਆਂ। ਕੌਮੀ ਇਨਸਾਫ ਮੋਰਚੇ ਦੇ ਵਿੱਚ ਸਾਨੂੰ ਕਿਹਾ ਉਹਨਾਂ ਨੇ, ਆਪ ਆਏ ਹੋ ਵੀ ਤੁਸੀਂ ਆਓ। ਅਸੀਂ ਕਿਹਾ ਵੀ ਆਪਣੀ ਗੱਲ 'ਚ ਫਰਕ ਹੈ, ਜੇ ਜੇਲ੍ਹਾਂ ਪੂਰੀਆਂ ਹੋਏ ਬੰਦੇ ਛਡਾਉਣੇ ਨੇ, ਅਸੀਂ ਬਿਲਕੁਲ ਤਿਆਰ ਹਾਂ ਇਸ ਗੱਲ ਤੇ, ਪਰ ਤੁਹਾਡਾ ਉੱਥੇ ਕੇਡਰ ਹੈ, ਉਹਦੇ ਵੱਖਰੇ ਵੱਖਰੇ ਮੂੰਹ ਨੇ, ਉਹ ਹਰ ਮੂੰਹ ਆਈ ਗੱਲ ਬੋਲਦੇ ਨੇ, ਕਦੇ ਕਿਸੇ ਨੂੰ ਲੀਰਾਂ ਪਰਖਦੇ ਨੇ, ਕਿਸੇ ਨੂੰ ਗਦਾਰ ਪਰਖਦੇ ਨੇ। ਉੱਥੇ ਸੱਦਾ ਦਿੰਦੇ ਨੇ ਵੀ ਸਾਡੇ ਸੱਦੇ ਤੇ ਆ ਕੇ ਕੌਮੀ ਇਨਸਾਫ ਮੋਰਚੇ ਨਾਲ ਵੱਡੀ ਜਥੇਬੰਦੀ ਹੈ ਇਹ, ਉੱਥੇ ਜ਼ਰੂਰ ਆਓ। ਤੇ ਸਾਡੀ ਲੱਕੜਾਂ ਦੀ ਟਰਾਲੀ ਤੋਂ ਝੰਡਾ ਲਹਾ ਕੇ ਉਹਨਾਂ ਤੋਂ ਮਾਫੀ ਮੰਗਵਾਉਂਦੇ ਨੇ ਵੀ ਉਗਰਾਹਾਂ ਦਾ ਝੰਡਾ ਲਾ ਕੇ ਸਾਡੀ ਮਦਦ ਕਰਨ ਵਾਸਤੇ ਲਾਏ। ਉੱਥੇ ਜਾਈਏ ਅਸੀਂ?
ਉੱਥੇ ਜਾਈਏ ਅਸੀਂ। ਅਸੀਂ ਨੇ ਕੀਤਾ, ਅਸੀਂ ਮਨੁੱਖਤਾ ਪਰਖੀ ਹੈ। ਅਸੀਂ ਮਨੁੱਖਤਾ ਪਰਖੀ ਕਰਕੇ ਦੋ ਅੰਦੋਲਨ ਅਸੀਂ ਕੀਤੇ ਨੇ। ਅਸੀਂ ਇੱਥੇ ਕਿਹਾ ਕਿ ਜਿੰਨਾ ਕੈਦੀਆਂ ਦੀ ਕਾਨੂੰਨ ਦੇ ਮੁਤਾਬਕ ਸਜ਼ਾ ਪੂਰੀ ਹੋ ਗਈ, ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦਾ ਕੋਈ ਹੱਕ ਨਹੀਂ, ਉਹ ਚਾਹੇ ਕਿਸੇ ਧਰਮ ਦੇ ਵੀ ਹੋਣ। ਦੋ ਤਿੰਨ ਮੋ ਗੱਲਾਂ ਕੀਤੀਆਂ ਨੇ ਬਾਈ ਅਸੀਂ। ਤੁਸੀਂ ਜਿਹੜੇ ਉੱਥੇ ਸਾਨੂੰ ਜਿਹੜੇ ਕਾਮਰੇਡ ਪਰਖਦੇ ਨੇ, ਜਿਹੜੇ ਸਾਨੂੰ ਗਾਲਾਂ ਦਿੰਦੇ ਨੇ, ਉਹ ਸਾਡੀ ਇਸ ਗੱਲ ਦਾ ਤਾਂ ਜਵਾਬ ਦੇ ਦਿਓ। ਅਸੀਂ ਬੋਲੇ ਸੀ ਅਠਾਈ ਸਤੰਬਰ ਨੂੰ ਬਰਨਾਲੇ ਦੀ ਰੈਲੀ ਤੋਂ ਅੰਮ੍ਰਿਤਪਾਲ ਦੇ ਖਿਲਾਫ ਸਿਰਫ ਇਹ ਗੱਲ ਬੋਲੀ ਸੀ ਕਿ ਹਥਿਆਰ ਚੱਕ ਕੇ ਬਿਨਾਂ ਤਿਆਰੀ ਤੋਂ ਹਥਿਆਰਬੰਦ ਬਗਾਵਤ ਦਾ ਸੱਦਾ ਦੇਣਾ, ਲੋਕਾਂ ਦੇ ਧੀਆਂ ਪੁੱਤਾਂ ਨੂੰ ਮਰਵਾ ਦੋਗੇ ਤਾਂ ਖਬਰਦਾਰ ਹੋ। ਤੇ ਸਾਡੇ ਤੇ ਤੁਸੀਂ ਬਰੇ, ਤੇ ਜਦੋਂ ਹਕੂਮਤ ਉਹਦੇ ਬਰੀ ਤਾਂ ਤੁਹਾਡਾ ਮੂੰਹ ਨਹੀਂ ਖੁੱਲਿਆ। ਅਸੀਂ ਸ਼ਹਿਰਾਂ ਦੇ ਵਿੱਚ ਮੁਜ਼ਾਹਰੇ ਕੀਤੇ ਕਿ ਅੰਮ੍ਰਿਤਪਾਲ ਨੇ ਐਡਾ ਜੁਰਮ ਨਹੀਂ ਕੀਤਾ ਜਿੱਡੀ ਤੁਸੀਂ ਉਹਨੂੰ ਸਜ਼ਾ ਦਿੱਤੀ ਹੈ। ਕਿਉਂ ਨਹੀਂ ਬੋਲੇ ਬਾਈ ਤੁਸੀਂ? ਤੁਸੀਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਨਹੀਂ ਰੇਲਾਂ ਤੇ ਆਏ? ਉਦੋਂ ਕਹਿੰਦੇ ਸਾਨੂੰ, ਉਦੋਂ ਅਸੀਂ ਵੀ ਤੁਹਾਡੀ ਹਮਾਇਤ ਤੇ ਆਉਂਦੇ, ਕਿਉਂਕਿ ਜ਼ਬਰ ਕੀਤਾ ਸੀ। ਅੰਮ੍ਰਿਤਪਾਲ ਨਾਲ ਸਾਡਾ ਕੋਈ ਵਿਰੋਧ ਨਹੀਂ, ਦੀਪ ਸਿੱਧੂ ਨਾਲ ਸਾਡਾ ਕੋਈ ਵਿਰੋਧ ਨਹੀਂ। ਜਦੋਂ ਕੋਈ ਜ਼ਬਰ ਕਰੂਗਾ, ਚਾਹੇ ਦੁਸ਼ਮਣ ਤੇ ਕਰੇ, ਸਾਡੇ ਨਾਲ ਬੋਲੇ ਨਾ ਬੋਲੇ, ਅਸੀਂ ਉਹਦੇ ਪੱਖ 'ਚ ਖੜਾਂਗੇ। ਇਸ ਕਰਕੇ ਸਾਥੀਓ, ਐਵੇਂ ਕਹਿਣਾ ਕਿਸੇ ਨੂੰ ਠੀਕ ਨਹੀਂ ਹੁੰਦਾ। ਅਸੀਂ ਤਾਂ ਇਹ ਸਾਫ਼ ਕਰਦੇ ਹਾਂ ਤੁਹਾਨੂੰ, ਤੇਰਾਂ ਤਰੀਕ ਦਾ ਜ਼ਬਰ ਜਦੋਂ ਅਸੀਂ ਪੜ੍ਹਿਆ ਰਾਤ ਨੂੰ ਸੋਸ਼ਲ ਮੀਡੀਆ ਤੇ, ਤਾਂ ਚੌਦਾਂ ਦੀ ਸਵੇਰੇ ਕਿ ਇੱਕ ਸਾਲ ਦੇ ਮੋਹ ਹੁਣ ਤੱਕ ਕੰਧਾਂ ਤੇ ਛਾਪਾਂ ਲੱਗੀਆਂ ਪਈਆਂ ਨੇ। ਹੁਣ ਤੱਕ ਲੋਕ ਸਾਨੂੰ ਯਾਦ ਕਰਦੇ ਨੇ ਕਿ ਇਹੀ ਜਿਹੀ ਡਿਸਪਲਿਨ ਵਾਲੀ ਜਥੇਬੰਦੀ ਨਹੀਂ, ਐ ਲੜਨ ਦਾ ਤਰੀਕਾ ਇਹਨਾਂ ਦੇ ਵਿੱਚ। ਇਹ ਕਦੇ ਬਹੁਤ ਹੋਈਆਂ ਨੇ। ਇਹ ਮੋਰਚੇ ਦਾ ਵੇਲਾ ਹੈ, ਇਹ ਕਿਸੇ ਜਥੇਬੰਦੀ ਤੇ ਅਟੈਕ ਕਰਨਾ।
Subscribe to One India channel and never miss an update.